ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸ਼੍ਰੀ ਗੁਰੂ ਰਵਿਦਾਸ ਭਵਨ ਫਿਲੌਰ ਵਿਖੇ ਮੰਗਲਵਾਰ ਦੀ ਮੰਗਲਵਾਰ ਬੀਬੀਆਂ ਦੀ ਸੇਵਾ ਚੱਲਦੀ ਹੁੰਦੀ ਆ। ਤੇ ਅੱਜ ਜਿਹੜਾ ਮੰਗਲਵਾਰ ਆ, ਅੱਜ ਬੀਬੀਆਂ ਸੇਵਾ ਕਰਨ ਪਹੁੰਚੀਆਂ ਆ ਇੱਥੇ। ਤੇ ਸੇਵਾ ਤਾਂ ਚਲੋ ਹੋ ਗਈ ਆ ਸਾਰੀ, ਥੋੜ੍ਹਾ ਜਿਹਾ ਲੇਟ ਆ ਅਸੀਂ ਵੀਡੀਓ ਦੇ ਮਾਮਲੇ 'ਚ। ਤੇ ਹੁਣ ਲੰਗਰ ਤਿਆਰ ਹੋ ਰਿਹਾ ਸੀ, ਤੁਹਾਨੂੰ ਦਿਖਾਲਦੇ ਆ ਲੰਗਰ ਤਿਆਰ ਹੋ ਰਿਹਾ ਤੇ ਲੰਗਰ 'ਚ ਕੀ ਬਣ ਰਿਹਾ ਆ ਤੇ ਕੌਣ ਕੌਣ ਪਹੁੰਚਿਆ। ਅੱਜ ਅੱਧੀਆਂ ਬੀਬੀਆਂ ਆਈਆਂ, ਵੈਸੇ ਅੱਧੀਆਂ ਅੱਜ ਕੰਮਕਾਰ 'ਚ ਬਿਜ਼ੀ ਆ, ਕੋਈ ਛੁੱਟੇ ਚੁਗਣ ਗਿਆ, ਕੋਈ ਕੁਛ। ਤੇ ਜੀ ਤੁਹਾਨੂੰ ਦਿਖਾਲਦੇ ਹੁਣ ਵੀਡੀਓ ਦੇ ਵਿੱਚ, ਆ ਜਾਓ। ਲੋ ਜੀ, ਸਾਡੇ ਭਾਬੀ ਰੋਜੀ ਭਾਬੀ ਤੇ ਮੰਮੀ ਮੇਰੀ, ਪੂੜੀਆਂ ਦੀ ਤਿਆਰੀ ਹੋ ਰਹੀ ਆ, ਆਟਾ ਗੁੰਨ ਹੋ ਚੁੱਕਾ ਤੇ ਪੇੜੇ ਬਣ ਰਹੇ ਆ। ਕਿੰਨਾ ਕਿੰਨਾ ਆਟਾ ਗੁੰਨਿਆ ਭਾਬੀ?
ਬਾਬਾ ਜੀ, ਕਿੰਨਾ ਆਟਾ ਹੈ?
ਲੋ, ਤੁਹਾਨੂੰ ਪਤਾ ਨਹੀਂ ਹੈਗਾ। ਚਲੋ ਠੀਕ ਹੈ।
ਹੋ ਗਿਆ ਹੋਣਾ ਪਾਣੀ ਪਾ ਕੇ।
ਚਲੋ ਠੀਕ ਹੈ। ਕਦੇ ਆਏ ਆ ਭਾਬੀ ਤੁਸੀਂ ਸਵੇਰ ਦੇ? 12 ਵਜੇ ਦੇ। ਚਲੋ ਵਧੀਆ। ਹਰ ਮੰਗਲਵਾਰ ਆਉਂਦੇ ਨੇ ਤੁਸੀਂ? ਹੈਂ?
ਕਦੇ ਛੁੱਟੀ ਹੋ ਜਾਂਦੀ।
ਅੱਛਾ, ਮੰਮੀ ਤੁਸੀਂ? ਚਲੋ ਠੀਕ ਹੈ ਜੀ। ਤੇ ਹੁਣ ਆਜੋ ਇੱਧਰ। ਓ ਵਾਹ ਜੀ ਵਾਹ, ਇੱਧਰ ਜੀ ਲੰਗਰ ਬਣ ਰਿਹਾ, ਬਾਬਾ ਜੀ ਕੜਾਹ ਬਣਾ ਕੇ ਹਟੇ ਆ ਤੇ ਸਬਜ਼ੀ ਬਣੀ ਆ, ਦੇਖ ਲਓ। ਲਓ ਜੀ, ਹੁਣ ਕੜਾਹੀ ਚੜ੍ਹ ਗਈ ਪੂੜੀਆਂ ਲਈ। ਵਾਹ ਜੀ ਵਾਹ। ਮੈਂ ਨਹੀਂ, ਸਬਜ਼ੀ ਬਣ ਚੁੱਕੀ ਆ, ਇਹ 'ਚ ਪੂੜੀਆਂ ਦੀ ਤਿਆਰੀ ਆ ਤੇ ਕੜਾਹ ਵੀ ਬਣ ਚੁੱਕਾ ਬੀਬੀਆਂ ਲਈ। ਤੇ ਹੁਣ ਸਾਡੇ ਨਾਲ ਬਬਲੀ ਆਂਟੀ ਪਹੁੰਚੇ ਹੋਏ ਆ ਵੀ ਮੰਗਲਵਾਰ ਦੀ ਮੰਗਲਵਾਰ ਸੇਵਾ ਕਰਨ ਆਉਂਦੇ ਆ। ਆਂਟੀ, ਤੁਸੀਂ ਕਦ ਆਏ ਆ ਸਵੇਰ ਦੇ? 11 ਵਜੇ ਆਏ ਆ, ਠੀਕ ਆ। ਤੇ ਬਬਲੀ ਆਂਟੀ ਇੱਧਰ, ਦੂਜੇ ਹੀ ਬਬਲੀ ਆਂਟੀ ਆ। ਚਾਹ ਪੀ ਰਹੇ ਚਾਹ? ਇੱਧਰ ਵੀ ਆਂਟੀ ਹੁਣੀ ਸਾਡੇ ਬੈਠੇ ਆ, ਇੱਕ ਆ ਆਂਟੀ ਬੈਠੇ, ਇੱਕ ਪਿੱਛੇ ਬੈਠੇ, ਕੁਛ ਕੁ ਆਏ ਨਹੀਂ ਆਂਟੀ ਹੁਣੀ ਸਾਡੇ ਨਾਲ।
ਤੁਹਾਡੀ ਸਹੇਲੀ ਨਹੀਂ ਆਈ ਉਹ?
ਹੋਰ ਕੌਣ ਨਹੀਂ ਆਇਆ ਆਂਟੀ? ਕੌਣ ਕੌਣ ਨਹੀਂ ਆਇਆ ਦੱਸੋ। ਇੱਕ ਤਾਰੋ ਨਹੀਂ ਆਈ, ਸੱਤਿਆ ਆਂਟੀ ਨਹੀਂ ਆਈ, ਨਿੱਕੀ ਨਹੀਂ ਆਈ, ਹੋਰ ਕੌਣ ਨਹੀਂ ਆਇਆ?
ਆਂਟੀ ਨਹੀਂ ਆਈ ਭਾਬੀ।
ਰੇਨੂ ਵੀ ਨਹੀਂ ਆਈ, ਨੀਲਮ ਵੀ ਨਹੀਂ ਆਈ, ਇੱਕ ਉਹ ਆਪਣੇ ਬਾਸ਼ੇ ਭਾਈ ਦੀ ਘਰ ਵਾਲੀ ਵੀ ਨਹੀਂ ਆਈ। ਹਾਂ, ਇੱਕ ਨੀਤੂ ਹੀ ਨਹੀਂ ਆਏ। ਹੋਰ ਆ ਚਮਨ ਲਾਲ ਅੰਕਲ ਸਾਡੇ, ਇਹ ਵੀ ਆਉਂਦਾ ਹੀ ਹੁੰਦਾ ਵਾ ਡੇਲੀ ਡੇਲੀ ਡੇਲੀ। ਪੂੜੀਆਂ ਦੀ ਤਿਆਰੀ ਆ। ਇੱਧਰ ਸ਼ੈਂਪੇ ਹੁਣੀ ਵੀ ਪਹੁੰਚੇ ਹੋਏ ਆ, ਮੀਟੀ ਹੁਣੀ ਪਹੁੰਚੇ ਹੋਏ ਆ। ਪੂੜੀਆਂ ਸੇਵਾ ਚੱਲ ਰਹੀ ਹੈ।
ਭਾਈ, ਅੱਜ ਮੰਗਲਵਾਰ ਬੀਬੀਆਂ ਪਹੁੰਚੀਆਂ ਸੇਵਾ ਕਰਨ।
ਹਾਂਜੀ ਹਾਂਜੀ।
ਤੇ ਤੁਸੀਂ ਬੀਬੀਆਂ ਨੂੰ ਕਾਹਦੇ ਪਕਵਾਨ ਛਕਾ ਰਹੇ ਹੋ?
ਛੋਲੇ, ਪੂੜੀ, ਹਲਵਾ, ਚਾਹ ਦੇ ਗੱਫੇ ਲੱਗ ਰਹੇ ਨੇ।
ਵਾਹ ਜੀ ਵਾਹ। ਤੇ ਬਾਬਾ ਜੀ, ਹਰ ਮੰਗਲਵਾਰ ਇੱਦਾਂ ਸੇਵਾ ਚੱਲਦੀ ਹੈ?
ਮੰਗਲਵਾਰ ਇੱਦਾਂ ਚੱਲਿਆ ਕਰੂਗਾ।
ਚੱਲਿਆ ਕਰੋ।
ਚੱਲਦਾ ਵੀ ਹੈ।
ਚੱਲਦਾ ਵੀ ਆ ਉਹ। ਪਹਿਲਾਂ ਚਲੋ ਆਪਾਂ ਵੀਡੀਓ ਨਹੀਂ ਕਦੇ ਬਣਾਈ, ਤੇ ਅੱਜ ਮੈਂ ਕਿਹਾ ਚਲੋ ਇਹ ਵੀ ਚਲੋ ਦਿਖਾਇਆ ਜਾਵੇ ਨਾ, ਜੋ ਗੁਰੂ ਘਰ 'ਚ ਹੁੰਦਾ ਨਾ, ਪਿੱਛੇ ਕਾਹਦੇ ਰੱਖਣਾ ਨਾ। ਇਹ ਮੰਗਲਵਾਰ ਦੀ ਮੰਗਲਵਾਰ ਬੀਬੀਆਂ ਆਪੇ ਪਹੁੰਚ ਜਾਂਦੀਆਂ, ਇੱਕ ਗਰੁੱਪ ਬਣਿਆ ਇਹਨਾਂ ਦਾ, WhatsApp ਤੇ ਮੈਸੇਜ ਪਹੁੰਚ ਜਾਂਦਾ ਤੇ ਬੀਬੀਆਂ ਪਹੁੰਚ ਜਾਂਦੀਆਂ ਗੁਰਦੁਆਰੇ। ਤੇ ਬਾਬਾ ਜੀ ਵੱਲੋਂ ਪਕਵਾਨ ਬਣ ਰਹੇ ਆ ਪੂਰੇ। ਸਹੀ ਆ।
ਉਹ ਮੋਬਾਈਲ 'ਚ।
ਇਹਨੂੰ ਮੈਂ ਆਵਾਜ਼ ਮਾਰ ਕੇ ਆਈ ਆ, ਮੈਂ ਕਿਹਾ ਕਿੱਦਾਂ ਕਰਿਆ ਇਹਨੂੰ, ਕੀ ਕਹਿੰਦਾ? ਮੈਂ ਕਿਹਾ ਠੀਕ ਹੈ ਜੀ।
ਯਾਰ, ਉਹ ਥੱਲੇ ਏਸੀ ਵਾਲੇ ਆ, ਉਹਨਾਂ ਨੂੰ ਕਹ ਚਾਹ ਪੀ ਲਓ ਆ ਕੇ ਜਾ। ਲਓ ਜੀ, ਬੰਦ ਕਰ ਦੇ। ਪੂੜੀਆਂ ਵੇਲਣੀਆਂ ਸ਼ੁਰੂ ਹੋ ਗਈਆਂ ਆ। ਸਾਡੀ ਬਬਲੀ ਆਂਟੀ ਤੇ ਬਬਲੀ ਆਂਟੀ ਦੋਨੇ ਹੀ। ਸਾਡੇ ਚਮਨ ਲਾਲ ਜੀ। ਹੋਰ ਫੇਰ ਅੰਕਲ ਕਿੱਦਾਂ, ਠੀਕ ਆ? ਚਲੋ ਠੀਕ ਆ।
ਪਾਣੀ ਦੀ ਵੇਖ ਕੇ ਲਿਆਉਣਾ ਜਾਂ ਪਾਣੀ ਮੰਗਾ ਕੇ ਨਹੀਂ ਜਿਹੜੇ ਮੁੰਡੇ ਨੂੰ ਦੇ ਪਈ।
ਅੱਛਾ ਜੀ। ਪੂੜੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ ਹੁਣ।
ਹਾਂਜੀ,
ਵਾਹ ਜੀ ਵਾਹ। ਇਹ ਸਾਡੇ ਨਾ ਮੰਗਲ ਦੀ ਮੰਗਲਵਾਰ ਬੀਬੀਆਂ ਦੀ ਸੇਵਾ ਹੁੰਦੀ ਸਫਾਈ ਦੀ। ਸਫਾਈ ਸਫੂਈ ਕਰਨ ਤੋਂ ਬਾਅਦ ਫਿਰ 1-2 ਵੱਜ ਜਾਂਦੇ ਆ, ਬੀਬੀਆਂ 10 ਵਜੇ ਆ ਜਾਂਦੀਆਂ। ਫਿਰ ਉਹਨਾਂ ਦਾ ਜਿਹੜਾ ਦੁਪਹਿਰ ਦਾ ਨਾਸ਼ਤਾ ਹੁੰਦਾ ਆ, ਉਹ ਇੱਥੇ ਗੁਰੂ ਘਰ ਹੀ ਹੁੰਦਾ ਸਾਰਿਆਂ ਦਾ। ਆ ਫਿਰ ਭੁੱਖ ਲੱਗ ਜਾਂਦੀ ਨਾ ਸਾਰਿਆਂ ਨੂੰ।
ਸੈੱਟ ਕਰ ਬੇਟੀ ਉਹ।
ਪੀੜੀਆਂ ਪੂੜੀਆਂ ਪੂਰੀਆਂ ਗੋਲ ਨਿਕਲ ਰਹੀਆਂ ਐਨ।
ਬੇਟੀ, ਸੈੱਟ ਕਰ ਮੰਜਾ।
ਚੱਲ ਰਹੀ ਸੇਵਾ ਤੇ ਇੱਧਰ ਪੂੜੀਆਂ ਬੇਲ ਹੋ ਰਹੀਆਂ। ਲੈ ਕੇ ਆਇਆ ਥੱਲਿਓਂ ਪਾਣੀ। ਤੇ ਸਾਡੇ ਦੋਸਤ, ਅਜੀਜ਼ ਦੋਸਤ ਰਵੀ ਭਾਜੀ ਪਹੁੰਚੇ ਨੇ। ਹੋਰ ਭਾਜੀ, ਸਿਹਤਾਂ ਕਿੱਦਾਂ, ਠੀਕ ਆ? ਓ ਵਾਹ ਜੀ, ਆ ਗਏ ਜੀ ਤੁਹਾਡੇ ਮਿੱਤਰ, ਆ ਗਏ ਜੀ ਅਜੀਜ਼ ਦੋਸਤ। ਲਓ ਜੀ, ਸਾਡੇ ਰਵੀ ਭਾਜੀ ਪਹੁੰਚ ਚੁੱਕੇ ਆ ਤੇ ਇਹਨਾਂ ਨਾਲ ਸਾਡਾ ਨਾਤਾ ਕੁਛ ਪੁਰਾਣਾ ਹੈ। ਸਾਡੇ ਨਾਲ ਬਨਾਰਸ ਗਏ ਸੀਗੇ, ਉਸ ਤੋਂ ਬਾਅਦ ਫਿਰ ਸਾਡੇ ਨਾਲ ਅਜੀਜ਼ ਦੋਸਤ ਬਣ ਗਏ ਸਾਡੇ। ਹੋਰ ਭਾਜੀ, ਘਰੇ ਸਭ ਠੀਕ ਆ? ਅੰਕਲ ਹੋਣੀ ਸਭ ਠੀਕ ਆ? ਵਾਹ, ਵਧੀਆ ਵਧੀਆ, ਆਪਾਂ ਵੀ ਓਕੇ। ਛਕੋ ਪੂੜੀਆਂ ਛੋਲੇ ਛਕੋ। ਹਾਂਜੀ, ਪਹੁੰਚ ਚੁੱਕੇ ਆ। ਹਾਂਜੀ ਪ੍ਰਧਾਨ ਜੀ, ਧਰਨੇ ਤੋਂ ਆਏ? ਧਰਨੇ ਤੋਂ ਆਏ ਤੁਸੀਂ? ਧਰਨੇ ਤੋਂ? ਠੀਕ ਹੈ ਜੀ। ਤੇ ਲੰਬੜਦਾਰ ਜੀ ਆਪਣੇ?
ਉੱਥੇ ਸੀ, ਆਏ ਨਹੀਂ, ਪਹੁੰਚੇ ਨਹੀਂ।
ਮੈਂ ਤਾਂ ਹੁਣ ਕੀਤਾ ਹੀ, ਪਹੁੰਚੇ ਨਹੀਂ ਹਜੇ। ਤੇ ਆਪਣੇ ਇੱਧਰ ਰਵੀ ਭਾਈ ਆਏ ਆ। ਲੰਗਰ ਛਕਣਾ ਵੀ ਸ਼ੁਰੂ ਹੋ ਗਏ ਆ। ਇੱਕ ਇੱਧਰ ਆਂਟੀ ਬੈਠੇ, ਇੱਕ ਇੱਧਰ, ਤੇ ਦੋ ਸਾਡੇ ਮਿੱਤਰ ਆ ਬੈਠੇ ਆ, ਲੰਗਰ ਛਕ ਰਹੇ ਆ। ਲੰਗਰ ਛਕ ਰਹੇ ਆ ਪੂਰੇ ਤੈਸ਼ ਦੇ ਨਾਲ। ਐ ਪੂੜੀ ਜਾਂਦੀ ਅੰਦਰ ਸਿੱਧੀ। ਇਕਮਾ ਨੰਗਲ ਹੀ ਪਹੁੰਚ ਚੁੱਕੇ ਸਾਡੇ ਅਜੀਜ਼ ਦੋਸਤ। ਮਹਾਰਾਜ, ਮਹਾਰਾਜ, ਮਹਾਰਾਜ। ਭਾਜੀ, ਕੀ ਹਾਲ ਚਾਲ ਨੇ? ਵਧੀਆ, ਵਧੀਆ, ਬੈਠੋ।
ਗੱਲ ਸੁਣ, ਰਾਤੀ ਭਾਈ ਦਾ ਫੋਨ ਆਇਆ ਸੀ? ਕਿਹਦਾ ਸੀ?
ਭਾਜੀ ਦਾ। ਛਕੋ ਲੰਗਰ ਤੁਸੀਂ ਵੀ। ਚਮਨ ਲਾਲ ਅੰਕਲ। ਇੱਧਰ ਬਬਲੀ ਹੋਣੀ, ਬਬਲੀ ਆਂਟੀ ਹੋਣੀ ਵੀ ਛਕ ਰਹੇ ਆ।
ਬਣਾਈ ਆ ਰੋਟੀ ਨਾ ਦੇ ਸਾਨੂੰ, ਪੂੜੀ ਲਿਆ ਕੇ।
ਪੂੜੀ ਵੀ ਦਿੰਨਾ ਆਂਟੀ, ਆਹ ਦੇਖੋ ਤਾਂ ਅੰਕਲ ਲੱਗਾ ਹੋਇਆ ਆ।